ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਵਿੱਚ ਕੋਈ ਦੋਹਰਾ ਨਹੀਂ ਹੈ ਕਿ ਸਿੱਖ ਕੌਮ ਦੁਨੀਆ ਦੀਆਂ ਮਹਾਨ ਕੌਮਾਂ ਵਿੱਚੋਂ ਇੱਕ ਹੈ। ਕੌਮ ਦੀ ਚੜ੍ਹਦੀ ਕਲਾ ਲਈ ਜਿੰਨਾ ਸਿਦਕ ਤੇ ਬਹਾਦਰੀ ਇਸ ਦੇ ਵਾਰਸਾਂ ਨੇ ਵਿਖਾਈ ਹੈ, ਦੂਰ-ਦੂਰ ਤੱਕ ਇਸ ਦਾ ਕੋਈ ਸਾਨੀ ਨਹੀਂ ਹੈ। ਪਰ ਹਰ ਗੱਡੀ ਨੂੰ ਚੱਲਣ ਲਈ ਦੋ ਪਹੀਆਂ ਦੀ ਲੋੜ ਪੈਂਦੀ ਹੈ। ਸੋ ਜਿੰਨਾ ਸਮਰਪਣ ਸਿੰਘਾਂ ਨੇ ਆਪਣੀ ਕੌਮ ਲਈ ਦਿਖਾਇਆ ਹੈ, ਲੋੜ ਪੈਣ ਤੇ ਬੀਬੀਆਂ ਵੀ ਪਿੱਛੇ ਨਹੀਂ ਰਹੀਆਂ। ਉਹਨਾਂ ਨੇ ਵੀ ਵੱਧ ਚੜ੍ਹ ਕੇ ਸੇਵਾ ਕੀਤੀ। ਅੱਜ ਤੱਕ ਆਪਾਂ ਸੂਰਮੇ ਸਿੰਘਾਂ ਬਾਰੇ ਬਹੁਤ ਸੁਣਿਆ ਹੈ, ਪਰ ਹੁਣ ਵਾਰੀ ਹੈ ਬਹਾਦਰ ਸਿੰਘਣੀਆਂ ਦੀ। ਸੋ ਆਓ ਇਤਿਹਾਸ ਦੀ ਤਵਾਰੀਖ ਨੂੰ ਫਰੋਲ ਕੇ ਇਹਨਾਂ ਮਹਾਨ ਸਿੰਘਣੀਆਂ ਦੇ ਜੀਵਨ ਤੇ ਇੱਕ ਪੰਛੀ ਝਾਤ ਮਾਰੀਏ। ਬੀਬੀ ਨਾਨਕੀ ਜੀ। ਬੀਬੀ ਨਾਨਕੀ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਹੋਣ ਦਾ ਮਾਣ ਪ੍ਰਾਪਤ ਹੈ। ਪ੍ਰਥਮ ਗੁਰੂ ਦਾ ਨਾਮਕਰਨ ਉਹਨਾਂ ਦੀ ਵੱਡੀ ਭੈਣ ਬੀਬੀ ਨਾਨਕੀ ਜੀ ਦੇ ਨਾਮ ਦੇ ਆਧਾਰ ਤੇ ਹੀ ਕੀਤਾ ਗਿਆ ਸੀ। ਪ੍ਰਚਾਰ ਦੇ ਸ਼ੁਰੂਆਤੀ ਦੌਰ ਵਿੱਚ ਜਦੋਂ ਕਿਸੇ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਸਲ ਮੁੱਲ ਨੂੰ ਨਹੀਂ ਸੀ ਪਛਾਣਿਆ ਤੇ ਮਾਤਾ ਪਿਤਾ ਸਮੇਤ ਹਰ ਕੋਈ ਬਾਬਾ ਨਾਨਕ ਜੀ ਨੂੰ ਪਾਗਲ ਸਮਝਦਾ ਸੀ, ਤਾਂ ਉਸ ਵੇਲੇ ਵੀ ਉਹਨਾਂ ਦੀ ਵੱਡੀ ਭੈਣ ਬੀਬੀ ਨਾਨਕੀ ਅਡੋਲ ਆਪਣੇ ਛੋਟੇ ਭਰਾ ਦੇ ਹੱਕ ਵਿੱਚ ਖੜ੍ਹੇ ਰਹੇ ਸਨ ਤੇ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਵੀ ਬੀਬੀ ਨਾਨਕੀ ਜੀ ਨੇ ਹੀ ਧਾਰਨ ਕੀਤਾ ਸੀ। ਇਸ ਲਈ ਉਹਨਾਂ ਨੂੰ ਇਤਿਹਾਸ ਦੀ ਪਹਿਲੀ ਸਿੱਖ ਹੋਣ ਦਾ ਵੀ ਮਾਣ ਪ੍ਰਾਪਤ ਹੈ। ਮਾਤਾ ਗੁਜਰ ਕੌਰ ਜੀ। ਜੇਕਰ ਅਸੀਂ ਸਾਰੇ ਸੰਸਾਰ ਦੀ ਤਵਾਰੀਖ ਨੂੰ ਵੀ ਫਰੋਲੀਏ ਤਾਂ ਮਾਤਾ ਗੁਜਰ ਕੌਰ ਜੀ ਵਰਗੀ ਸ਼ਾਂਤ, ਤਿਆਗੀ ਤੇ ਸਮਰਪਣ ਦੀ ਮੂਰਤ ਕੋਈ ਹੋਰ ਨਹੀਂ ਲੱਭਣੀ। ਆਪਣੇ ਪਤੀ ਨੂੰ ਸ਼ਹਾਦਤ ਲਈ ਤੋਰਨਾ ਹੋਵੇ, ਪਤੀ ਦਾ ਸੀਸ ਝੋਲੀ ਵਿੱਚ ਪਵਾਉਣਾ ਹੋਵੇ, ਪੁੱਤਰ ਨੂੰ ਹਕੂਮਤ ਨੂੰ ਲਲਕਾਰਦੇ ਸਮੇਂ ਸਪੋਰਟ ਕਰਨਾ ਹੋਵੇ ਜਾਂ ਫਿਰ ਪੋਤਿਆਂ ਨੂੰ ਆਪਣੇ ਦਾਦੇ ਅਤੇ ਪਿਤਾ ਦੇ ਰਾਹ ਤੇ ਚੱਲਣ ਲਈ ਹੱਲਾਸ਼ੇਰੀ ਦੇਣੀ ਹੋਵੇ, ਵੱਡੀ ਤੋਂ ਵੱਡੀ ਕੁਰਬਾਨੀ ਦਿੰਦਿਆਂ ਮਾਤਾ ਜੀ ਕਦੀ ਰੱਤੀ ਭਰ ਵੀ ਨਹੀਂ ਸੀ ਡੋਲੇ। ਇਸ ਦੇ ਨਾਲ ਨਾਲ ਉਹਨਾਂ ਨੂੰ ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਹੋਣ ਦਾ ਵੀ ਮਾਣ ਹਾਸਿਲ ਹੈ। ਮਾਤਾ ਸੁੰਦਰ ਕੌਰ ਜੀ। ਹੁਣ ਗੱਲ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਧਰਮ ਪਤਨੀ ਮਾਤਾ ਸੁੰਦਰੀ ਜੀ।
ਮਾਤਾ ਸੁੰਦਰ ਕੌਰ ਜੀ ਉਹ ਸਨ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਅਗਲੇ 40 ਸਾਲਾਂ ਤੱਕ ਕੌਮ ਦੀ ਵਾਗਡੋਰ ਸਾਂਭ ਕੇ ਸਾਨੂੰ ਰਾਹ ਵਿਖਾਇਆ ਤੇ ਗੁਰੂ ਸਾਹਿਬ ਦੇ ਕਈ ਅਧੂਰੇ ਕਾਰਜਾਂ ਨੂੰ ਸੰਪੂਰਨ ਕਰਵਾਇਆ, ਜਿਹਦੇ ਵਿੱਚ ਸ੍ਰੀ ਦਸਮ ਗ੍ਰੰਥ ਦੀ ਸਥਾਪਨਾ, ਸ੍ਰੀ ਹਰਿਮੰਦਰ ਸਾਹਿਬ ਦੇ ਹੋਰ ਗੁਰੂ ਧਾਮਾਂ ਦਾ ਪ੍ਰਬੰਧ ਕਾਬਲ ਹੱਥਾਂ ਵਿੱਚ ਸੌਂਪਣਾ ਤੇ ਕਈ ਮਤਲਬੀ ਆਪਣੇ ਵੱਲੋਂ ਖੁਦ ਨੂੰ 11ਵਾਂ ਗੁਰੂ ਐਲਾਨਣ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰਨ ਵਰਗੇ ਕਈ ਮਹਾਨ ਕਾਰਜ ਸ਼ਾਮਲ ਹਨ। ਇਤਿਹਾਸ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੋ ਹੋਰ ਪਤਨੀਆਂ ਦਾ ਜ਼ਿਕਰ ਕੀਤਾ ਗਿਆ ਹੈ, ਮਾਤਾ ਜੀਤੋ ਜੀ ਤੇ ਮਾਤਾ ਸਾਹਿਬ ਕੌਰ ਜੀ। ਹਰ ਸਿੱਖ ਲਈ ਸਿਰਫ ਇੱਕ ਵਿਆਹ ਕਰਨ ਦੀ ਮਰਿਆਦਾ ਸਥਾਪਿਤ ਕਰਨ ਵਾਲੇ ਗੁਰੂ ਜੀ ਨੇ ਕੀ ਆਪ ਤਿੰਨ ਵਿਆਹ ਕਰਵਾਏ ਸਨ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਹੀ ਕਹਾਣੀ ਹੈ? ਜੇਕਰ ਤੁਸੀਂ ਇਸ ਟੌਪਿਕ ਤੇ ਵੀ ਇੱਕ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖੋ। ਬੀਬੀ ਮੁਮਤਾਜ ਕੌਰ ਜੀ। ਬੀਬੀ ਮੁਮਤਾਜ ਕੌਰ ਜੀ ਉਹ ਸਨ ਜਿਨ੍ਹਾਂ ਨੇ ਜੰਗੀ ਮੈਦਾਨ 'ਚ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਜੀ ਦੀ ਬਰਕ ਬਿਸਤਰ ਤੇ ਪਿਆਂ ਦੀ ਸੇਵਾ ਕੀਤੀ ਸੀ ਤੇ ਆਪਣੇ ਆਪ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਧਰਮ ਪਤਨੀ ਮੰਨ ਕੇ ਸਾਰੀ ਜ਼ਿੰਦਗੀ ਵਿਆਹ ਨਹੀਂ ਸੀ ਕਰਵਾਇਆ ਤੇ ਉਹਨਾਂ ਦੀ ਵਿਧਵਾ ਬਣ ਕੇ ਜੀਵਨ ਬਤੀਤ ਕੀਤਾ। ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ, ਕੋਈ ਵਿਰਲਾ ਹੀ ਸਿੱਖ ਹੋਵੇਗਾ ਜਿਸ ਨੇ ਮਾਤਾ ਭਾਗ ਕੌਰ ਜੀ ਦਾ ਨਾਮ ਨਾ ਸੁਣਿਆ ਹੋਵੇ, ਪਰ ਚਲਿਤ ਪੁਰਾਣ ਇਤਿਹਾਸ ਮੁਤਾਬਿਕ ਮਾਈ ਭਾਗੋ ਜੀ ਉਹੀ ਸਨ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਤੋਂ ਬੇਦਾਵਰ ਦੇ ਕੇ ਆਏ 40 ਸਿੰਘਾਂ ਨੂੰ ਮੁੜ ਇਕੱਠਾ ਕਰਕੇ ਲਿਆਏ, ਜਿਨ੍ਹਾਂ ਦੀ ਅਗਵਾਈ ਵਿੱਚ 40 ਮੁਕਤਿਆਂ ਨੇ ਮੁਕਤਸਰ ਸਾਹਿਬ ਦੀ ਜੰਗ ਲੜਦਿਆਂ ਸ਼ਹੀਦੀਆਂ ਪਾਈਆਂ। ਮਾਤਾ ਜੀ ਅੰਤ ਸਮੇਂ ਨੰਦੇੜ ਤੱਕ ਗੁਰੂ ਸਾਹਿਬ ਦੇ ਨਾਲ ਰਹੇ ਤੇ ਮਰਦਾਨਾ ਪੋਸ਼ਾਕ ਪਾ ਕੇ ਗੁਰੂ ਸਾਹਿਬ ਦੇ ਅੰਗ ਰੱਖਕ ਬਣ ਕੇ ਸੇਵਾ ਸੰਭਾਲਦੇ ਰਹੇ। ਦੱਖਣ ਵੱਲ ਸਿੱਖੀ ਦਾ ਜਿੰਨਾ ਵੀ ਪ੍ਰਚਾਰ ਹੋਇਆ, ਉਹ ਮਾਤਾ ਭਾਗ ਕੌਰ ਜੀ ਦੀ ਹੀ ਦੇਣ ਹੈ। ਬੀਬੀ ਹਰਸ਼ਰਨ ਕੌਰ ਜੀ। ਲੱਖਾਂ ਦੀ ਫੌਜ ਨੂੰ ਚਕਮਾ ਦੇ ਕੇ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਚਮਕੌਰ ਦੀ ਜੰਗ ਦੇ ਸ਼ਹੀਦਾਂ ਦੇ ਅੰਤਿਮ ਸੰਸਕਾਰ ਦਾ ਮਹਾਨ ਕਾਰਜ ਬੀਬੀ ਹਰਸ਼ਰਨ ਕੌਰ ਨੇ ਹੀ ਸੰਪੂਰਨ ਕੀਤਾ ਸੀ। ਜੇ ਇਹ ਬਹਾਦਰ ਬੀਬੀ ਜੇ ਇਹ ਬਹਾਦਰ ਸਿੰਘਣੀ ਹਿੰਮਤ ਨਾ ਵਿਖਾਉਂਦੀ ਤਾਂ ਹੋ ਸਕਦਾ ਹੈ ਕਿ ਸਾਹਿਬਜ਼ਾਦੇ ਤੇ ਹੋਰ ਸਿੰਘਾਂ ਦੀਆਂ ਪਵਿੱਤਰ ਦੇਹਾਂ ਜੰਗੇ ਮੈਦਾਨ ਵਿੱਚ ਹੀ ਰੁਲਦੀਆਂ ਰਹਿੰਦੀਆਂ। ਉਹਨਾਂ ਨੂੰ ਚੀਲ ਕਾਂ ਤੇ ਕੁੱਤੇ ਨੋਚ-ਨੋਚ ਕੇ ਬੇਅਦਬ ਕਰਦੇ ਰਹਿੰਦੇ। ਰਾਣੀ ਸਦਾ ਕੌਰ। ਕੋਈ ਵੀ ਬੰਦਾ ਕਿੰਨਾ ਵੀ ਕਾਬਲ ਕਿਉਂ ਨਾ ਹੋਵੇ, ਪਰ ਸੈਲਫ ਮੇਡ ਨਹੀਂ ਹੋ ਸਕਦਾ। ਉਸ ਨੂੰ ਮਹਾਨ ਬਣਾਉਣ ਵਿੱਚ ਕਈ ਲੋਕਾਂ ਦਾ ਯੋਗਦਾਨ ਹੁੰਦਾ ਹੈ। ਠੀਕ ਉਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸ਼ੇਰੇ ਪੰਜਾਬ ਬਣਾਉਣ ਵਿੱਚ ਕਈ ਬਹਾਦਰ ਜਰਨੈਲਾਂ ਤੇ ਬੁੱਧੀਮਾਨ ਸਲਾਹਕਾਰਾਂ ਦਾ ਬਹੁਤ ਵੱਡਾ ਸਹਿਯੋਗ ਸੀ, ਜਿਨ੍ਹਾਂ 'ਚੋਂ ਉਹਨਾਂ ਦੀ ਸੱਸ ਰਾਣੀ ਸਦਾ ਕੌਰ ਜੀ ਨੂੰ ਨਹੀਂ ਭੁਲਾਇਆ ਜਾ ਸਕਦਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਪਹਿਲੀ ਵੱਡੀ ਜਿੱਤ ਲਾਹੌਰ ਦਾ ਕਿਲ੍ਹਾ ਫਤਿਹ ਕਰਨਾ ਸੀ, ਜੋ ਖਾਲਸਾ ਰਾਜ ਦਾ ਨੀਂਹ ਪੱਥਰ ਸਾਬਿਤ ਹੋਈ। ਜੇਕਰ ਉਹ ਜਿੱਤ ਨਾ ਹੁੰਦੀ ਤਾਂ ਸ਼ਾਇਦ ਅੱਜ ਖਾਲਸਾ ਰਾਜ ਦਾ ਇਤਿਹਾਸ ਹੀ ਨਾ ਹੁੰਦਾ। ਜੇਕਰ ਇਹ ਕਿਹਾ ਜਾਵੇ ਕਿ ਆਪਣੀ ਸੱਸ ਦੀ ਫੌਜ ਤੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਮਹਾਰਾਜਾ ਰਣਜੀਤ ਸਿੰਘ ਕਿਲ੍ਹਾ ਨਹੀਂ ਫਤਿਹ ਕਰ ਸਕਦੇ ਸੀ, ਤਾਂ ਇਹ ਗਲਤ ਨਹੀਂ ਹੋਵੇਗਾ। ਬੇਸ਼ੱਕ ਸਦਾ ਕੌਰ ਦੀ ਧੀ ਰਾਣੀ ਮਹਿਤਾਬ ਕੌਰ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਕੋਈ ਖਾਸ ਸਫਲ ਨਹੀਂ ਸੀ ਰਿਹਾ। ਰਾਣੀ ਸਦਾ ਕੌਰ ਵੀ ਛੇਤੀ ਹੀ ਬਾਗੀ ਹੋ ਗਈ ਸੀ, ਪਰ ਖਾਲਸਾ ਰਾਜ ਲਈ ਉਹਨਾਂ ਦੇ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ। ਮਹਾਰਾਣੀ ਜਿੰਦ ਕੌਰ। ਅਗਲਾ ਨਾਮ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਧਰਮ ਪਤਨੀ ਮਹਾਰਾਣੀ ਜਿੰਦ ਕੌਰ ਜੀ ਦਾ। ਇਹਨਾਂ ਦੀ ਸ਼ਖਸੀਅਤ ਉਦੋਂ ਪਲਟੀ ਜਦੋਂ ਆਪਣੇ ਰੰਗ ਰੂਪ ਤੇ ਪ੍ਰਭਾਵਿਤ ਸ਼ਖਸੀਅਤ ਕਰਕੇ ਇਹ ਸ਼ਾਹੀ ਕੁੱਤਿਆਂ ਦੇ ਤਬੇਲੇ ਸਾਂਭਣ ਵਾਲੇ ਦੀ ਧੀ ਤੋਂ ਰਾਜ ਦੀ ਮਹਾਰਾਣੀ ਬਣ ਗਈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਇੱਕ ਮਹਾਰਾਣੀ ਜਿੰਦ ਕੌਰ ਹੀ ਸਨ ਜਿਨ੍ਹਾਂ ਤੋਂ ਅੰਗਰੇਜ਼ ਡਰਦੇ ਸਨ, ਪਰ ਆਪਣਿਆਂ ਦੀਆਂ ਕੀਤੀਆਂ ਗੱਦਾਰੀਆਂ ਕਾਰਨ ਇਹ ਬਹੁਤਾ ਦੇਰ ਆਪਣੇ ਰਾਜ ਨੂੰ ਸਾਂਭ ਨਾ ਸਕੇ। ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਇਹਨਾਂ ਨੂੰ ਨੇਪਾਲ ਜਾ ਕੇ ਸ਼ਰਨ ਲੈਣੀ ਪਈ। ਉੱਥੇ ਰਹਿ ਕੇ ਵੀ ਇਹਨਾਂ ਨੇ ਰਾਜ ਵਾਪਸ ਲੈਣ ਦੀਆਂ ਕਈ ਨਾਕਾਮ ਕੋਸ਼ਿਸ਼ਾਂ ਕੀਤੀਆਂ। ਇਹਨਾਂ ਦੇ ਪੁੱਤ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਇਹਨਾਂ ਤੋਂ ਅਲੱਗ ਕਰਕੇ ਲੰਡਨ ਭੇਜ ਦਿੱਤਾ।
ਪੁੱਤਰ ਵਿਯੋਗ ਵਿੱਚ ਮਹਾਰਾਣੀ ਰੋ ਰੋ ਕੇ ਅੰਨ੍ਹੀ ਹੋ ਗਈ। ਜਿਸ ਤਰ੍ਹਾਂ ਮਹਾਰਾਣੀ ਜਿੰਦ ਕੌਰ ਨਾਲ ਆਪਣਿਆਂ ਨੇ ਹੀ ਦਗਾ ਕਮਾਈਆਂ ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਦੁੱਖ ਹੰਢਾਏ, ਵਾਹਿਗੁਰੂ ਜੀ ਮਿਹਰ ਕਰਨ, ਇਸ ਤਰ੍ਹਾਂ ਦੇ ਦੁੱਖ ਕਿਸੇ ਦੁਸ਼ਮਣ ਨੂੰ ਵੀ ਨਾ ਮਿਲਣ। ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਸਿੱਖ ਰਾਜ ਦਾ ਅੰਤ ਹੋਇਆ। ਕਿਸ ਤਰ੍ਹਾਂ ਗੋਰਿਆਂ ਨੇ ਆਪਣੀਆਂ ਚਲਾਕੀਆਂ ਨਾਲ ਪੰਜਾਬ ਤੇ ਕਬਜ਼ਾ ਕੀਤਾ। ਜੇਕਰ ਤੁਸੀਂ ਇਸ ਟੌਪਿਕ ਤੇ ਵੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਜ਼ਰੂਰ ਲਿਖੋ। ਜੇਕਰ ਤੁਸੀਂ ਮਹਾਰਾਣੀ ਜਿੰਦ ਕੌਰ ਤੇ ਇੱਕ ਡੈਡੀਕੇਟਿਡ ਵੀਡੀਓ ਚਾਹੁੰਦੇ ਹੋ ਤਾਂ ਅਲੱਗ ਤੋਂ ਕਮੈਂਟ ਕਰਕੇ ਮਹਾਰਾਣੀ ਜਿੰਦ ਕੌਰ ਜ਼ਰੂਰ ਲਿਖੋ। ਬੀਬੀ ਕਿਸ਼ਨ ਕੌਰ ਜੀ। 20ਵੀਂ ਸਦੀ ਦੀ ਸ਼ੁਰੂਆਤ ਵਿੱਚ ਜਦੋਂ ਸਿੱਖਾਂ ਨੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕੀਤੀ ਤਾਂ ਬੀਬੀ ਕਿਸ਼ਨ ਕੌਰ ਜੀ ਇਹਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਰਹੇ। ਗੁਰੂ ਕਾ ਬਾਗ ਮੋਰਚਾ ਹੋਵੇ ਜਾਂ ਜੈਤੋ ਮੋਰਚਾ, ਪੁਲਿਸ ਦੀ ਤਸ਼ੱਦਦ ਸਹਿ ਕੇ ਆਏ ਸਿੰਘਾਂ ਦੀ ਸਾਂਭ ਸੰਭਾਲ ਕਰਨੀ ਹੋਵੇ ਜਾਂ ਪੁਲਿਸ ਕੈਂਪਾਂ 'ਚ ਜਾ ਜਾ ਕੇ ਜਾਸੂਸੀ ਕਰਨੀ ਹੋਵੇ, ਬੀਬੀ ਜੀ ਨੇ ਹਰ ਕੰਮ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਿਆ। ਗੁਰਦੁਆਰਾ ਸੁਧਾਰ ਲਹਿਰ ਦੌਰਾਨ ਹੀ ਨਨਕਾਣਾ ਸਾਹਿਬ ਵਿੱਚ ਸੈਂਕੜੇ ਸਿੱਖਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ, ਟੋਟੇ-ਟੋਟੇ ਕਰਕੇ ਸ਼ਹੀਦ ਕੀਤਾ ਗਿਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਮੋਏ, ਜੋ ਜੋ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇਤਿਹਾਸ ਵਿੱਚ ਸਿੱਖਾਂ ਤੇ ਸਭ ਤੋਂ ਵੱਧ ਜ਼ੁਲਮ ਲਾਹੌਰ ਦੇ ਹਾਕਮ ਮੀਰ ਮੰਨੂ ਦੇ ਦੌਰ ਵਿੱਚ ਹੋਏ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਸਿੰਘ ਸਿੰਘਣੀਆਂ ਦਾ ਇਸ ਦੌਰ ਵਿੱਚ ਰੱਜ ਕੇ ਸਿਦਕ ਪਰਖਿਆ ਗਿਆ। ਬੀਬੀਆਂ ਨੂੰ ਰੋਜ਼ ਕੈਦ ਵਿੱਚ ਸਵਾ ਸਵਾ ਮਣ ਆਟਾ ਪੀਹਣ ਨੂੰ ਦਿੱਤਾ ਜਾਂਦਾ ਸੀ। ਉਹਨਾਂ ਦੇ ਨਿੱਕੇ ਨਿੱਕੇ ਲਾਲ ਨੇਜ਼ਿਆਂ ਤੇ ਟੰਗੇ ਗਏ। ਟੋਟੇ-ਟੋਟੇ ਕਰਕੇ ਉਹਨਾਂ ਦੇ ਗਲੇ ਵਿੱਚ ਹਾਰ ਬਣਾ ਕੇ ਪਾ ਦਿੱਤੇ ਗਏ। ਪਰ ਪਹਾੜ ਤੋਂ ਵੀ ਵੱਡੇ ਜਿਗਰੇ ਵਾਲੀਆਂ ਸਿੰਘਣੀਆਂ ਨੇ ਸਭ ਕੁਝ ਰੱਬ ਦਾ ਭਾਣਾ ਮੰਨ ਕੇ ਕਬੂਲ ਕੀਤਾ, ਪਰ ਜ਼ਾਲਮਾਂ ਦੇ ਅੱਗੇ ਈਨ ਨਹੀਂ ਮੰਨੀ। ਸੋ ਇਹ ਸਨ ਕੌਮ ਦੀਆਂ ਸਭ ਤੋਂ ਬਹਾਦਰ ਸਿੰਘਣੀਆਂ ਦੀ ਕਹਾਣੀ ਸੰਖੇਪ ਵਿੱਚ। ਕਮੈਂਟ ਕਰਕੇ ਦੱਸੋ, ਤੁਹਾਨੂੰ ਇਹਨਾਂ ਵਿੱਚੋਂ ਕਿਸ ਬੀਬੀ ਦੀ ਜੀਵਨ ਕਥਾ ਦੀ ਪੂਰੀ ਵੀਡੀਓ ਚਾਹੀਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵਾਹਿਗੁਰੂ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।